ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਬੱਧਨੀ ਕਲਾਂ ਵਾਲੇ ਬਾਬਾ ਜੀ ਦੇ ਕੋਲ ਟੈਂਪੂ ਦੇ ਵਿੱਚ 20-25 ਮਾਈਆਂ ਆਈਆਂ। ਉਹਨਾਂ ਮਾਈਆਂ ਨੇ ਆ ਕੇ ਠਾਠ ਦੇ ਵਿੱਚ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਪਹਿਰੇਦਾਰ ਨੇ ਉਹਨਾਂ ਮਾਈਆਂ ਨੂੰ ਕਿਹਾ ਕਿ ਤੁਸੀਂ ਥੋੜ੍ਹੀ ਦੇਰ ਸੇਵਾ ਕਰ ਲਵੋ। ਉਹਨਾਂ ਮਾਈਆਂ ਨੇ ਕਿਹਾ ਕਿ ਅਸੀਂ ਤਾਂ ਜਲਦੀ ਜਾਣਾ ਹੈ, ਅਸੀਂ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੈ। ਅਸੀਂ ਸਾਰੀ ਮਾਈਆਂ ਇਕੱਠੀਆਂ ਹੋ ਕੇ ਅਲੱਗ-ਅਲੱਗ ਘਰਾਂ ਵਿੱਚ ਜਾ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਹਾਂ। ਉਸ ਪਹਿਰੇਦਾਰ ਨੇ ਜਾ ਕੇ ਇਹ ਗੱਲ ਬਾਬਾ ਜੀ ਨੂੰ ਦੱਸੀ ਤਾਂ ਬਾਬਾ ਜੀ ਨੇ ਫਰਮਾਇਆ ਕਿ ਕੋਈ ਗੱਲ ਨਹੀਂ ਹੈ, ਜੇ ਉਹਨਾਂ ਨੂੰ ਜਲਦੀ ਹੈ ਤਾਂ ਉਹਨਾਂ ਨੂੰ ਜਾਣ ਦਿਓ। ਜਦੋਂ ਬਾਬਾ ਜੀ ਨੇ ਇਹ ਗੱਲ ਕਹੀ ਤਾਂ ਬਾਬਾ ਜੀ ਨੂੰ ਧੰਨ ਧੰਨ baba nand singh ji ਨੇ darshan ਦਿੱਤੇ ਤੇ ਫਰਮਾਇਆ ਕਿ ਅਸੀਂ ਤੁਹਾਡੇ ਕੋਲ ਸੰਗਤ ਨੂੰ ਲੈ ਕੇ ਆਏ ਹਾਂ, ਤੁਸੀਂ ਉਹਨਾਂ ਨੂੰ ਕੋਈ ਰਸਤਾ ਦਵੋ। ਬਾਬਾ ਜੀ ਨੇ ਫਰਮਾਇਆ ਕਿ ਮਾਈਆਂ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਹਨ, ਇਸ ਤੋਂ ਵਧੀਆ ਹੋਰ ਕੀ ਰਸਤਾ ਹੋ ਸਕਦਾ ਹੈ? baba nand singh ji ਨੇ ਫਰਮਾਇਆ ਕਿ ਇਹ ਮਾਈਆਂ ਦੇ ਕੋਲ ਕੋਈ ਰਸਤਾ ਨਹੀਂ ਹੈ, ਤੁਸੀਂ ਇਹਨਾਂ ਨੂੰ ਕੋਲ ਬੁਲਾ ਕੇ ਪੁੱਛੋ ਕਿ ਇਹ ਕਿੰਨੀ ਦੇਰ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਹਨ। ਫਿਰ ਪਹਿਰੇਦਾਰ ਨੇ ਮਾਈਆਂ ਨੂੰ ਬਾਬਾ ਜੀ ਦੇ ਕੋਲ ਭੁਗਤਾਇਆ। ਜਦੋਂ ਮਾਈਆਂ ਬਾਬਾ ਜੀ ਦੇ ਕੋਲ ਭੁਗਤੀਆਂ ਤਾਂ ਬਾਬਾ ਜੀ ਨੇ ਉਹਨਾਂ ਮਾਈਆਂ ਨੂੰ ਪੁੱਛਿਆ ਕਿ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਿੰਨੇ ਸਮੇਂ ਦੇ ਵਿੱਚ ਕਰ ਦਿੰਦੀਆਂ ਹੋ? ਉਹਨਾਂ ਮਾਈਆਂ ਨੇ ਕਿਹਾ ਕਿ ਬਾਬਾ ਜੀ, ਅਸੀਂ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਪੌਣੇ ਘੰਟੇ ਦੇ ਵਿੱਚ ਕਰ ਦਿੰਦੀਆਂ ਹਾਂ। baba nand singh ji ਨੇ ਫਰਮਾਇਆ ਕਿ ਇਹਨਾਂ ਦੀ ਇਹੀ ਗਲਤੀ ਹੈ, ਇਹ ਪਾਠ ਬਹੁਤ ਜ਼ਿਆਦਾ ਤੇਜ਼ੀ ਨਾਲ ਕਰਦੀਆਂ ਹਨ। ਤੁਸੀਂ ਇਹਨਾਂ ਨੂੰ ਕਹੋ ਕਿ ਇਹ ਪਾਠ ਸਹਿਜ ਦੇ ਨਾਲ ਕਰਿਆ ਕਰਨ। ਬਾਬਾ ਜੀ ਨੇ ਉਹਨਾਂ ਮਾਈਆਂ ਨੂੰ ਕਿਹਾ ਕਿ ਤੁਸੀਂ ਪਾਠ ਸਹਿਜ ਦੇ ਨਾਲ ਕਰਿਆ ਕਰੋ। ਉਹ ਮਾਈਆਂ ਕਹਿਣ ਲੱਗੀਆਂ, ਹਾਂਜੀ ਬਾਬਾ ਜੀ, ਅਸੀਂ ਪਾਠ ਸਹਿਜ ਦੇ ਨਾਲ ਕਰਦੇ ਹਾਂ। ਬਾਬਾ ਜੀ ਨੇ ਫਰਮਾਇਆ ਕਿ ਤੁਸੀਂ ਇਸ ਤਰ੍ਹਾਂ ਪਾਠ ਕਰਿਆ ਕਰੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ।
ਜਦੋਂ ਬਾਬਾ ਜੀ ਨੇ ਇਹ ਦੋ ਪੰਕਤੀਆਂ ਬੋਲੀਆਂ ਤਾਂ ਉਹ ਮਾਈਆਂ ਜਿਵੇਂ ਉਹਨਾਂ ਦੀ ਆਦਤ ਸੀ, ਉਹ ਉਵੇਂ ਹੀ ਅੱਗੇ ਵਾਲੀਆਂ ਪੰਕਤੀਆਂ ਬੋਲਣ ਲੱਗ ਪਈਆਂ। ਸਿਮਰੋ ਜਾਸ ਬਸੰਬਰ ਏਕੇ ਨਾਮ ਜਪਤ ਅਗਨਤ ਅਨੇਕੇ। ਇਹ ਸੁਣ ਕੇ ਬਾਬਾ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਮਾਤਾ, ਇੰਨੀ ਤੇਜ਼ੀ ਦੇ ਨਾਲ ਪਾਠ ਨਹੀਂ ਕਰੀਦਾ, ਪਾਠ ਸਹਿਜ ਦੇ ਨਾਲ ਕਰੀਦਾ ਹੈ। ਉਹ ਮਾਈਆਂ ਕਹਿਣ ਲੱਗੀਆਂ ਕਿ ਬਾਬਾ ਜੀ, ਅਸੀਂ ਤਾਂ ਫਟਾਫਟ ਪਾਠ ਕਰਕੇ ਕਈ ਘਰਾਂ ਦੇ ਵਿੱਚ ਅੱਗੇ ਵੀ ਜਾਣਾ ਹੁੰਦਾ ਹੈ, ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ। ਬਾਬਾ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਹੈ ਕਿ ਬਿਸੰਬਰ ਕਿਸ ਨੂੰ ਕਹਿੰਦੇ ਹਨ? ਉਹਨਾਂ ਦੀ ਜੋ ਮੁਖੀ ਮਾਤਾ ਸੀ ਉਹ ਬੋਲੀ ਕਿ ਬਾਬਾ ਜੀ, ਸਾਨੂੰ ਤਾਂ ਬਿਸੰਬਰ ਬਸੁੰਬਰ ਦਾ ਕੋਈ ਪਤਾ ਨਹੀਂ ਹੈ, ਅਸੀਂ ਤਾਂ ਬਸ ਫੱਟੇ ਚੱਕ ਦਿੰਦੀਆਂ ਹਾਂ। ਇਹ ਸੁਣ ਕੇ ਬਾਬਾ ਜੀ ਮੁਸਕਰਾਉਣ ਲੱਗੇ। ਬਾਬਾ ਜੀ ਕਹਿਣ ਲੱਗੇ ਕਿ ਮਾਤਾ, ਜੇ ਤੁਸੀਂ ਫੱਟੇ ਹੀ ਚੱਕ ਦਿੰਦੀਆਂ ਹੋ ਤਾਂ ਫਿਰ ਪੁਲ ਤਾਂ ਟੁੱਟ ਜਾਂਦਾ ਹੈ, ਫਿਰ ਤੁਸੀਂ ਅੱਗੇ ਕਿਸ ਦੇ ਉੱਪਰੋਂ ਲੰਘੋਗੀਆਂ? ਬਾਬਾ ਜੀ ਨੇ ਫਰਮਾਇਆ ਕਿ ਮਾਤਾ, ਫੱਟੇ ਨਹੀਂ ਚੱਕਣੇ ਚਾਹੀਦੇ, ਫੱਟਿਆਂ ਦੇ ਉੱਪਰੋਂ ਦੀ ਤਾਂ ਆਪਾਂ ਨੇ ਪਾਰ ਹੋਣਾ ਹੈ। ਜੇ ਫੱਟੇ ਹੀ ਚੱਕ ਦਿੱਤੇ ਤਾਂ ਆਪਾਂ ਲੰਘਾਂਗੇ ਕਿਵੇਂ, ਆਪਾਂ ਪਾਰ ਕਿਵੇਂ ਹੋਵਾਂਗੇ? ਮਾਤਾ ਕਹਿਣ ਲੱਗੀਆਂ ਕਿ ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ, ਅਸੀਂ ਤਾਂ ਫਟਾਫਟ ਸੁਖਮਨੀ ਸਾਹਿਬ ਜੀ ਦਾ ਪਾਠ ਇੱਕ ਘਰ ਵਿੱਚੋਂ ਕਰਕੇ ਦੂਸਰੇ ਘਰ ਵਿੱਚ ਵੀ ਕਰਨਾ ਹੁੰਦਾ ਹੈ, ਫਿਰ ਅਸੀਂ ਤੀਸਰੀ ਜਗ੍ਹਾ ਵੀ ਕਰਨਾ ਹੁੰਦਾ ਹੈ। ਬਾਬਾ ਜੀ ਨੇ ਫਰਮਾਇਆ ਕਿ ਮਾਤਾ, ਅਸੀਂ ਤਾਂ ਤੁਹਾਨੂੰ ਰੋਕਣਾ ਨਹੀਂ ਸੀ, ਪਰ ਸਾਨੂੰ baba nand singh ji ਨੇ darshan ਦੇ ਕੇ ਕਿਹਾ ਕਿ ਸੰਗਤ ਨੂੰ ਅਸੀਂ ਤੇਰੇ ਕੋਲ ਲੈ ਕੇ ਆਏ ਹਾਂ, ਤੂੰ ਇਹਨਾਂ ਨੂੰ ਸਮੱਤ ਬਖਸ਼। ਜਦੋਂ ਬਾਬਾ ਜੀ ਨੇ ਇਹ ਬਚਨ ਫਰਮਾਇਆ ਤਾਂ ਇਹ ਸੁਣ ਕੇ ਉਹ ਮਾਤਾ ਬੜੀਆਂ ਹੀ ਹੈਰਾਨ ਹੋਈਆਂ। ਫੇਰ ਉਹਨਾਂ ਮਾਤਾ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ ਤੇ ਬਾਬਾ ਜੀ ਨੇ ਫਰਮਾਇਆ ਕਿ ਮਾਤਾ, ਪਾਠ ਹਮੇਸ਼ਾ ਹੀ ਸਹਿਜ ਦੇ ਨਾਲ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਪਾਠ ਕਰਨ ਦਾ ਕੋਈ ਲਾਭ ਨਹੀਂ ਹੁੰਦਾ, ਕਿਉਂਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਗੁਰੂ ਸਾਹਿਬਾਂ ਨੇ ਗੁਰਬਾਣੀ ਦੇ ਵਿੱਚ ਸਾਨੂੰ ਕੀ ਹੁਕਮ ਕੀਤਾ ਹੈ, ਸਾਨੂੰ ਕੀ ਸਮਝਾਇਆ ਹੈ। ਸਾਨੂੰ ਇਸ ਦੇ ਅਰਥ ਵੀ ਪਤਾ ਹੋਣੇ ਚਾਹੀਦੇ ਹਨ। ਜੇ ਅਸੀਂ ਇਸ ਤਰ੍ਹਾਂ ਹੀ ਗੁਰਬਾਣੀ ਨੂੰ ਤੇਜ਼ੀ ਨਾਲ ਪੜ੍ਹ ਜਾਂਦੇ ਹਾਂ ਤਾਂ ਉਸ ਦਾ ਪੜ੍ਹਨ ਦਾ ਕੋਈ ਜ਼ਿਆਦਾ ਲਾਭ ਨਹੀਂ ਮਿਲਦਾ।
ਇਹ ਤਾਂ ਉਹੀ ਗੱਲ ਹੋ ਜਾਂਦੀ ਹੈ, ਪੜ ਪੜ ਗੱਡੇ ਲੱਦੀਏ। ਫੇਰ ਉਹਨਾਂ ਮਾਈਆਂ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ। ਫੇਰ ਉਹ ਮਾਈਆਂ ਸਹਿਜ ਦੇ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਲੱਗ ਪਈਆਂ। ਹੁਣ ਜ਼ਿਆਦਾਤਰ ਸੰਗਤ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੁੰਦੀ ਹੈ ਕਿ baba nand singh ji ਦੇ ਬੱਧਨੀ ਕਲਾਂ ਵਾਲੇ ਬਾਬਾ ਜੀ ਨੂੰ darshan ਹੁੰਦੇ ਹਨ, ਪਰ ਤੁਸੀਂ ਕਦੇ ਵੀ ਜਾ ਕੇ ਦੇਖ ਸਕਦੇ ਹੋ, ਕੋਈ ਵੀ ਬੇਨਤੀ ਕਰਕੇ ਬਾਬਾ ਜੀ ਤੋਂ ਪੁੱਛ ਸਕਦੇ ਹੋ ਕਿ ਇਹ ਗੱਲ ਇਸ ਤਰ੍ਹਾਂ ਹੈ, ਤਾਂ ਬਾਬਾ ਜੀ ਦੇ ਕੋਲ 24 ਘੰਟੇ ਹੀ baba nand singh ji ਦਾ ਪਹਿਰਾ ਰਹਿੰਦਾ ਹੈ। ਬੱਧਨੀ ਕਲਾਂ ਗੁਰੂ ਨਾਨਕ ਪਾਤਸ਼ਾਹ ਜੀ 24 ਘੰਟੇ ਸੱਚਖੰਡ ਦੇ ਵਿੱਚ ਵਿਰਾਜਮਾਨ ਹੁੰਦੇ ਹਨ। ਇਸ ਸਮੇਂ ਬੱਧਨੀ ਕਲਾਂ ਪ੍ਰਤੱਖ ਸ਼ਕਤੀ ਵਰਤਦੀ ਹੈ। ਜਿਵੇਂ baba nand singh ji ਦੇ ਸਮੇਂ, ਬਾਬਾ ਈਸ਼ਰ ਸਿੰਘ ਜੀ ਦੇ ਸਮੇਂ ਪ੍ਰਤੱਖ ਸ਼ਕਤੀ ਵਰਤਦੀ ਸੀ, ਉਸੇ ਤਰ੍ਹਾਂ ਅੱਜ ਬੱਧਨੀ ਕਲਾਂ ਵਾਲੇ ਬਾਬਾ ਜੀ ਪ੍ਰਤੱਖ ਸ਼ਕਤੀ ਵਰਤਾ ਰਹੇ ਹਨ। ਕੋਈ ਇਹ ਗੱਲ ਅੱਜ ਦੀ ਨਹੀਂ ਹੈ, ਤਕਰੀਬਨ 45 ਸਾਲ ਤੋਂ ਬਾਬਾ ਜੀ ਸੰਗਤਾਂ ਨੂੰ ਅੰਮ੍ਰਿਤ ਛਕਾ ਰਹੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜ ਰਹੇ ਹਨ ਤੇ ਸੰਗਤਾਂ ਦੀਆਂ ਦੁੱਖ ਤਕਲੀਫਾਂ ਨੂੰ ਦੂਰ ਕਰ ਰਹੇ ਹਨ। ਜੇ ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਹੋਵੇ ਤਾਂ ਉਹ ਬੱਧਨੀ ਕਲਾਂ ਜਾ ਕੇ ਬਾਬਾ ਜੀ ਦੇ ਕੋਲ ਬੇਨਤੀ ਕਰਕੇ ਭੁਗਤ ਸਕਦਾ ਹੈ। ਜੇ ਤੁਸੀਂ ਕੋਈ ਵੀ ਗੱਲ ਪੁੱਛਣੀ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ, ਦਾਸ ਤੁਹਾਨੂੰ ਉਸ ਦਾ ਜਵਾਬ ਜ਼ਰੂਰ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।